ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਕੈਮਰੇ ਤੋਂ ਭੱਜਦੇ ਹੋਏ ਨਜ਼ਰ ਆ ਰਹੇ ਨੇ ਇਹ ਨੌਜਵਾਨ। ਸੋ ਤੁਸੀਂ ਦੇਖ ਸਕਦੇ ਹੋ, ਜੇਕਰ ਇਹ ਸਹੀ ਹੈ, ਜੇਕਰ ਇਹ ਸਹੀ ਹੈ ਤੇ ਕਿਉਂ ਆਖਿਰ ਇਹ ਭੱਜਦੇ ਹੋਏ ਨਜ਼ਰ ਆ ਰਹੇ ਨੇ? ਔਰ ਦੇਖੋ ਤੁਸੀਂ ਕਿਸ ਤਰੀਕੇ ਦਾ ਇਹ ਯੁਵਕ ਨਸ਼ੇ ਕਰਦੇ ਹੋਏ ਨਜ਼ਰ ਆ ਰਹੇ ਸੀ ਔਰ KRT news ਦਾ ਕੈਮਰਾ ਦੇਖਦੇ ਹੀ ਇਹ ਭੱਜ ਨਿਕਲੇ।
ਅਸੀਂ ਪੁਲਿਸ ਨੂੰ ਜਾ ਕੇ ਕਹੀਏ ਨਾ ਕਿ ਨਸ਼ਾ ਹੋ ਰਿਹਾ, ਪੁਲਿਸ ਵਾਲੇ ਸਾਨੂੰ ਕਹਿੰਦੇ ਕਿ ਤੁਸੀਂ ਸਲਮਾਨ ਖਾਨ ਬਣੇ ਦੇ।
ਤੇ ਇਹ ਕਿਹਦੀ ਵਰਡਿੰਗ ਹੁੰਦੀ ਹੈ?
ਇਹ ਜੀ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਏਐਸਆਈ ਨੇ ਸਾਨੂੰ ਕਿਹਾ ਸੀ।
ਦੇਖਿਆ ਜਾਏ ਤੇ ਸੁਜਾਨਪੁਰ ਦੇ ਵਿੱਚ ਹਾਲੇ ਤੱਕ ਨਸ਼ਾ ਖਤਮ ਨਹੀਂ ਹੋਇਆ।
ਓਏ, ਕੀ ਹੋਏਗਾ ਤੈਨੂੰ?
ਮੈਂ ਤੇ ਬਿਲਕੁਲ ਵਿਰੋਧ ਕਰਨਾ ਪੁਲਿਸ ਦਾ ਕਿ ਇਹ ਬਿਲਕੁਲ ਜਮਾਂ ਫੇਲ ਹੈਗੀ ਹੈ ਸੁਜਾਨਪੁਰ ਦੇ ਵਿੱਚ।
ਸੁਜਾਨਪੁਰ ਪੁਲਿਸ ਆਪਣੀ ਪੀਠ ਅ- ਆਪ ਹੀ ਥਪਥਪਾਉਂਦੀ ਪਈ ਹੈ ਕਿ ਨਸ਼ਾ ਖਤਮ ਹੋ ਗਿਆ।
ਕੀ ਹੋਏਗਾ ਤੈਨੂੰ?
ਸ਼ਰੇਆਮ ਗੋਲੀਆਂ ਵਿਕਦੀਆਂ ਥਾਂ ਥਾਂ ਤੇ।
ਬੁਸਕੋਗਾਸਟ, ਪ੍ਰੈਗਾ, ਸਪਾਸਮੋਲ ਵਰਗੇ ਨਸ਼ਿਆਂ ਨੇ ਜੜ ਫੜੀ ਪਈ ਹੈ।
ਨਸ਼ੇ ਦੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ ਸੁਜਾਨਪੁਰ ਦੇ ਵਿੱਚ, ਬੇਕਾਰ ਸਾਬਤ ਹੋਈ।
ਓਏ, ਕੀ ਹੋਏਗਾ ਤੈਨੂੰ?
ਸ਼ਾਹਪੁਰੀ ਗੇਟ ਦੇ ਵਿੱਚ ਠੀਕ ਠਾਕ ਇੱਥੇ ਨਸ਼ਾ ਵਿਕਦਾ, ਕਿੱਥੇ ਪੁਲਿਸ? ਆਪਾਂ ਤੇ ਕਦੀ ਦੇਖੀ ਨਹੀਂ ਪੁਲਿਸ।
ਸੁਜਾਨਪੁਰ ਦੀ ਪੁਲਿਸ ਸਿਰਫ ਇੱਕ ਆਪਣੀ ਖਾਨਾ ਪੂਰਤੀ ਕਰਦੀ ਆ, ਐਵੇਂ ਦੋ ਚਾਰ ਇੱਟਾਂ ਤੋੜ ਕੇ ਤੇ ਆਪਣੀ ਅਸੀਂ ਘਰ ਤੋੜੇ ਕਹਿੰਦੇ ਪੀਲਾ ਪੰਜਾ। ਇਹ ਬਿਲਕੁਲ ਬੇ ਬਿਲਕੁਲ ਬੇਕਾਰ ਅਸਰ ਹੋ ਰਿਹਾ ਇਸ ਸੁਜਾਨਪੁਰ ਦੇ ਵਿੱਚ।
ਖੱਡ ਮੁਹੱਲੇ ਦੇ ਵਿੱਚ ਬਹੁਤ ਜ਼ਿਆਦਾ ਨਸ਼ਾ ਵਾਇਆ, ਬਹੁਤ ਜ਼ਿਆਦਾ ਨਸ਼ਾ ਚੱਲ ਰਿਹਾ, ਕਿਤੇ ਸ਼ਰੇਆਮ ਵਿਕਣਾ ਸਟਾਰਟ ਹੋ ਗਿਆ ਸੀ।
ਅਸੀਂ ਕਈ ਲੋਕਾਂ ਦੇ ਜਾ ਕੇ ਫੜਿਆ ਮੁੰਡਿਆਂ ਨੂੰ ਨਸ਼ਾ ਕਰਦੇ, ਪੁਲਿਸ ਨੂੰ ਵੀ ਦਿੰਦੇ, ਪਰ ਪੁਲਿਸ ਬਿਲਕੁਲ ਵੀ ਇਸ ਚੀਜ਼ ਤੇ ਧਿਆਨ ਨਹੀਂ ਦਿੰਦੀ ਹੈਗੀ।
ਕੀ ਹੋਏਗਾ ਤੈਨੂੰ?
ਦੋ ਮੁਲਾਜ਼ਮ ਆਏ ਸੀ, ਮੈਂ ਉਹਨਾਂ ਨੂੰ ਕਿਹਾ ਕਿ ਸਰ, ਤੁਸੀਂ ਜਿਸ ਲਈ ਆਉਂਦੇ ਹੋ, ਤੁਸੀਂ ਮੇਰੇ ਨਾਲ ਕੰਟੈਕਟ ਕਰੋ, ਮੈਂ ਤੁਹਾਨੂੰ ਦੱਸਣਾ ਕਿ ਨਸ਼ਾ ਕੌਣ ਕੌਣ ਵੇਚ ਰਿਹਾ, ਕੌਣ ਕੌਣ ਨਹੀਂ। ਉਹਨਾਂ ਵੱਲੋਂ ਉਸ ਤੋਂ ਬਾਅਦ ਮੇਰੇ ਮਤਲਬ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਮਤਲਬ ਕਿ ਕੋਈ ਮਤਲਬ ਕਿ ਇਹਦੇ ਸਿਰਫ ਮਤਲਬ ਕਿ ਫਾਰਮੈਲਿਟੀ ਕੀਤੀ ਗਈ।
ਤੇ ਤੁਸੀਂ ਸਲਮਾਨ ਖਾਨ ਬਣੇ ਦੇ, ਤੁਹਾਨੂੰ ਕੀ ਲੋੜ ਆ ਨਸ਼ਾ ਰੋਕਣ ਦੀ? ਤੁਸੀਂ ਠੇਕਾ ਲਿਆ ਸੁਜਾਨਪੁਰ ਦਾ? ਤੁਹਾਡੇ ਹੱਥ ਖੜਿਆ ਨਾ, ਅਸੀਂ ਤੇ ਪਿੱਛੇ ਨਹੀਂ ਹਟਣਾ, ਅਸੀਂ ਤੇ ਨਸ਼ਾ ਬੰਦ ਕਰਕੇ ਹੀ ਰਹਿਣਾ।
ਪਠਾਨਕੋਟ ਪੁਲਿਸ ਨੂੰ ਵੱਡਾ ਸਵਾਲ ਹੈ, ਜਿੱਥੇ ਇੱਕ ਪਾਸੇ ਮੁਹਿੰਮ ਚਲਾਈ ਜਾ ਰਹੀ ਹੈ, ਫਿਰ ਕਿਉਂ ਧੜੱਲੇ ਦੇ ਨਾਲ ਨਸ਼ਾ ਵਿਕ ਵੀ ਰਿਹਾ ਔਰ ਨਸ਼ਾ ਕੀਤਾ ਵੀ ਜਾ ਰਿਹਾ ਹੈ?
ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਕੈਮਰੇ ਤੋਂ ਭੱਜਦੇ ਹੋਏ ਨਜ਼ਰ ਆ ਰਹੇ ਨੇ ਇਹ ਨੌਜਵਾਨ। ਸੋ ਤੁਸੀਂ ਦੇਖ ਸਕਦੇ ਹੋ, ਜੇਕਰ ਇਹ ਸਹੀ ਹੈ ਜੇਕਰ ਇਹ ਸਹੀ ਹੈ ਤੇ ਕਿਉਂ ਆਖਿਰ ਇਹ ਭੱਜਦੇ ਹੋਏ ਨਜ਼ਰ ਆ ਰਹੇ ਨੇ? ਦੱਸ ਦਈਏ ਕਿ ਬਾਰ-ਬਾਰ ਪੁਲਿਸ ਪ੍ਰਸ਼ਾਸਨ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ ਕਿ ਬੁਲਡੋਜ਼ਰ ਐਕਸ਼ਨ ਕੀਤੇ ਜਾ ਰਹੇ ਨੇ, ਨਸ਼ੇ ਨੂੰ ਖਤਮ ਕੀਤਾ ਜਾ ਰਿਹਾ ਹੈ। ਔਰ ਦੇਖੋ ਤੁਸੀਂ ਕਿਸ ਤਰੀਕੇ ਦਾ ਇਹ ਯੁਵਕ ਨਸ਼ੇ ਕਰਦੇ ਹੋਏ ਨਜ਼ਰ ਆ ਰਹੇ ਸੀ ਔਰ K R T news ਦਾ ਕੈਮਰਾ ਦੇਖਦੇ ਹੀ ਇਹ ਭੱਜ ਨਿਕਲੇ। ਪ੍ਰਸ਼ਾਸਨ ਨੂੰ ਵੱਡੇ ਸਵਾਲ ਹੈ, ਇਹ ਜ਼ਿਲ੍ਹਾ ਕਦੋਂ ਨਸ਼ਾ ਮੁਕਤ ਹੋਵੇਗਾ?
ਮੈਂ ਅਮਿਤ ਰੰਧਾਵਾ, ਸਭ ਤੋਂ ਪਹਿਲੇ ਤਾਂ ਮੈਂ K R T news ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜੀ ਸਾਡੀ ਆਵਾਜ਼ ਬੁਲੰਦ ਕਰਦੇ ਨੇ। ਮੈਂ ਦੱਸਣਾ ਚਾਹੁੰਦਾ ਆ ਕਿ ਅੱਜ ਦਿਨ ਪੰਜਾਬ ਦੇ ਵਿੱਚ ਥਾਂ ਥਾਂ ਦੇ ਉੱਤੇ ਨਸ਼ੇ ਦੇ ਛਾਪੇਮਾਰੀ ਕੀਤੀ ਜਾ ਰਹੀ ਹੈ ਔਰ ਅਸੀਂ ਯੁੱਧ ਨਸ਼ਾ ਵਿਰੁੱਧ ਦਾ ਸਮਰਥਨ ਕਰਦੇ ਹਾਂ। ਔਰ ਐਸਐਸਪੀ ਦਲਜੀਤ ਸਿੰਘ ਢਿੱਲੋਂ ਵੱਲੋਂ ਚਲਾਈ ਗਈ ਮੁਹਿੰਮ ਜਿਹੜੀ ਸੁਜਾਨਪੁਰ ਦੇ ਵਿੱਚ, ਅਸੀਂ ਉਹਦਾ ਸਨਮਾਨ ਕਰਦੇ ਹਾਂ। ਔਰ ਦੇਖਿਆ ਜਾਏ ਤੇ ਸੁਜਾਨਪੁਰ ਦੇ ਵਿੱਚ ਹਾਲੇ ਤੱਕ ਨਸ਼ਾ ਖਤਮ ਨਹੀਂ ਹੋਇਆ। ਸੁਜਾਨਪੁਰ ਪੁਲਿਸ ਆਪਣੀ ਪੀਠ ਅ, ਆਪ ਹੀ ਥਪਥਪਾਉਂਦੀ ਪਈ ਹੈ ਕਿ ਨਸ਼ਾ ਖਤਮ ਹੋ ਗਿਆ ਹੈ। ਕਿ ਸਾਡੇ ਬਹੁਤ ਜ਼ਿਆਦਾ- ਬਹੁਤ ਵਾਰ ਕਹਿਣ ਦੇ ਬ- ਬਾਵਜੂਦ ਵੀ ਮਤਲਬ ਕਿ ਇੱਥੇ ਬੁਸਕੋਗਾਸਟ, ਪ੍ਰੈਗਾ, ਸਪਾਸਮੋਲ ਵਰਗੇ ਨਸ਼ਿਆਂ ਨੇ ਜੜ ਫੜੀ ਪਈ ਹੈ ਕਿ ਜਿਨ੍ਹਾਂ ਨੂੰ ਪੁੱਟਣਾ ਬਹੁਤ ਜ਼ਰੂਰੀ ਹੈ। ਮੁਹੱਲਾ ਖੱਡ ਦੇ ਵਿੱਚ ਮੈਂ ਕੰਪਲੇਂਟ ਵੀ ਦਿੱਤੀ ਸੀ ਕਿ ਮੁਹੱਲਾ ਖੱਡ ਦੇ ਵਿੱਚ ਆਏ ਦਿਨ ਕੋਈ ਨਾ ਕੋਈ ਵਿਅਕਤੀ ਕਦੀ ਲੰਮੇ ਪਏ ਦਾ ਲੱਭਦਾ ਆ, ਕਦੀ ਮਤਲਬ ਕਿ ਕੋਈ ਕਿਸੇ ਦੇ ਘਰ ਵੜ ਜਾਂਦਾ ਆ। ਇਹਦਾ ਬਹੁਤ ਜ਼ਿਆਦਾ ਬੁਰਾ ਪ੍ਰਭਾਵ ਪੈਂਦਾ ਪਿਆ। ਮੁਹੱਲੇ ਦੇ ਵਿੱਚ ਔਰਤਾਂ ਦਾ ਨਿਕਲਣਾ ਬੜਾ ਮੁਸ਼ਕਲ ਹੋਇਆ ਪਿਆ ਆ।
ਤੁਸੀਂ ਕੋਈ ਵੀਡੀਓ ਦੀ ਚਰਚਾ ਕਰ ਰਹੇ ਸੀ, ਤੁਸੀਂ ਕਿਹਾ ਸੀ ਕਿ ਵੀਡੀਓ ਜਿਹੜੀ ਉਹ ਦਸ ਦਿਨ ਪੁਰਾਣੀ ਹੈ, ਨਸ਼ੇ ਕਰਦਾ ਹੋਇਆ ਯੁਵਕ ਤੁਸੀਂ ਰਿਕਾਰਡ ਕੀਤਾ।
ਦੇਖੋ, ਜਿਹੜੀ ਓਟ ਸੈਂਟਰ ਵਿੱਚ ਨਸ਼ਾ ਮੁਕਤ ਜਿਹੜੀ ਗੋਲੀ ਮਿਲਦੀ ਆ, ਉਸ ਦਾ ਮਿਸ਼ਰਣ ਬੁਸਕੋਗਾਸਟ ਗੋਲੀ ਦੇ ਨਾਲ ਬਹੁਤ ਹੀ ਭਿਆਨਕ ਸਿੱਧ ਹੋ ਰਿਹਾ ਹੈ, ਜਿਹਦੇ ਨਾਲ ਹਾਦਸਾ ਵੀ ਹੋਣ ਦੇ ਬਹੁਤ ਬਹੁਤ ਚਾਂਸ ਵੱਧ ਰਹੇ ਨੇ। ਮੈਂ ਪੁਲਿਸ ਪ੍ਰਸ਼ਾਸਨ ਅੱਗੇ ਔਰ ਮੈਂ ਐਸਐਸਪੀ ਸਾਹਿਬ ਨੂੰ ਅਪੀਲ ਕਰਦਾ ਹਾਂ ਕਿ ਇਸ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਦੇ ਲਈ ਓਟ ਸੈਂਟਰ ਦੇ ਵਿੱਚ ਜਿਹੜੀ ਗੋਲੀ ਮਿਲ ਰਹੀ ਹੈ, ਨਸ਼ਾ ਮੁਕਤ ਗੋਲੀ, ਉਸ ਨੂੰ ਉੱਥੇ ਖਿਲਾਉਣ ਦੀ ਕਿਰਪਾਲਤਾ ਕੀਤੀ ਜਾਏ। ਮੈਂ ਸੀਐਮ ਸਾਹਿਬ ਨੂੰ ਵੀ ਅਪੀਲ ਕਰਦਾ ਹਾਂ ਕਿ ਜੋ ਗੋਲੀ ਓਟ ਸੈਂਟਰ ਦੇ ਵਿੱਚ ਮਿਲਦੀ ਆ, ਉਹ ਉੱਥੇ ਹੀ ਖਿਲਾਈ ਜਾਏ। ਜੈ ਭਾਰਤ, ਜੈ ਸੰਵਿਧਾਨ।
ਹੋਰ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਕਹੋਗੇ ਸਰ, ਜਿੱਥੇ ਇੱਕ ਪਾਸੇ ਪੁਲਿਸ ਪ੍ਰਸ਼ਾਸਨ ਕਹਿ ਰਹੀ ਹੈ ਕਿ ਨਸ਼ਾ ਖਤਮ ਕੀਤਾ ਜਾ ਰਿਹਾ, ਬੁਲਡੋਜ਼ਰ ਐਕਸ਼ਨਸ ਵੀ ਕੀਤੇ ਜਾ ਰਹੇ ਨੇ, ਸੋ ਕੀ ਕ- ਕਹਿਣਾ ਚਾਹੋਗੇ ਤੁਸੀਂ?
ਮੈਂ ਅਰਜੁਨ ਕੁਮਾਰ ਰਾਵਾ ਦਾਸ ਤੋਂ ਵਾਈਸ ਪ੍ਰਧਾਨ। ਮੈਡਮ, ਜਿਹੜਾ ਨਾ ਇਹ ਨਸ਼ੇ ਦੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ ਸੁਜਾਨਪੁਰ ਦੇ ਵਿੱਚ, ਬੇਕਾਰ ਸਾਬਿਤ ਹੋਈ ਹੈ। ਸੁਜਾਨਪੁਰ ਦੇ ਵਿੱਚ ਹਜੇ ਵੀ ਬਹੁਤ ਜ਼ਿਆਦਾ ਨਸ਼ਾ ਹੋ ਰਿਹਾ ਹੈ। ਇਹ ਸੁਜਾਨਪੁਰ ਦੀ ਪੁਲਿਸ ਸਿਰਫ ਇੱਕ ਆਪਣੀ ਖਾਨਾ ਪੂਰਤੀ ਕਰਦੀ ਹੈ, ਐਵੇਂ ਦੋ ਚਾਰ ਇੱਟਾਂ ਤੋੜ ਕੇ ਤੇ ਅਸੀਂ ਅਸੀਂ ਘਰ ਤੋੜੇ ਕਹਿੰਦੇ ਪੀਲਾ ਪੰਜਾ ਚਲਿਆ। ਇਹ ਬਿਲਕੁਲ ਬੇ ਬਿਲਕੁਲ ਬੇਕਾਰ ਅਸਰ ਹੋ ਰਿਹਾ ਜੀ ਸੁਜਾਨਪੁਰ ਦੇ ਵਿੱਚ। ਨਸ਼ਾ ਹਲੇ ਵੀ ਓਟ ਸੈਂਟਰ ਦੇ ਵਿੱਚ, ਬਿਸਟੋਗਾਟ, ਮੈਡੀਕਲ ਸਟੋਰਾਂ ਤੇ। ਅਸੀਂ ਕਿੰਨੇ ਵਾਰੀ ਜਾ ਕੇ ਸੁਜਾਨਪੁਰ ਪੁਲਿਸ ਨੂੰ ਕਿਹਾ ਕਿ ਇੱਥੇ ਨਸ਼ਾ ਵਿਕ ਰਿਹਾ, ਗੋਲੀਆਂ ਵਿਕ ਰਹੀਆਂ, ਲੋਕੀ ਟੀਕੇ ਲਾ ਰਿਹਾ, ਇਹ ਬਿਸਟੋਗਾਸ ਗੋਲੀ ਇੱਕ ਉਹ ਢਿੱਡ ਪੀੜ ਵਾਲੀ ਗੋਲੀ ਆ, ਉਹਦਾ ਮਿਸ਼ਰਣ ਤੇ ਸੈਂਟਰ ਵਾਲੀ ਗੋਲੀ ਦਾ ਮਿਸ਼ਰਣ ਕਰਕੇ ਉਹਦੇ ਵਿੱਚ ਟੀਕਾ ਭਰ ਕੇ ਤੇ ਲੋਕੀ ਲਾਉਂਦੇ ਆ। ਉਹਦੇ ਨਾਲ ਕਈ ਘਰ ਜਿਹੜੇ ਆ ਬਰਬਾਦ ਹੋਏ ਆ, ਕਈ ਲੋਕੀ ਨੌਜਵਾਨ ਵੀ ਮਰੇ ਆ। ਮੈਡਮ, ਸਾਡੇ ਕੋਲ ਹਜ਼ਾਰਾਂ ਵੀਡੀਓ ਆ, ਹਜ਼ਾਰਾਂ ਵੀਡੀਓ, ਇੱਕ ਨਹੀਂ ਹਜ਼ਾਰਾਂ ਵੀਡੀਓ। ਇਹ ਅਸੀਂ ਮੁਹਿੰਮ ਜਿਹੜੀ ਆ ਨਸ਼ੇ ਦੇ ਖਿਲਾਫ ਅਸੀਂ ਕਾਫੀ ਟਾਈਮ ਤੋਂ ਚਲਾਈ ਹੋਈ ਆ। ਅਸੀਂ ਕਈ ਲੋਕਾਂ ਦੇ ਜਾ ਕੇ ਫੜਿਆ ਮੁੰਡਿਆਂ ਨੂੰ ਨਸ਼ਾ ਕਰਦੇ, ਪੁਲਿਸ ਨੂੰ ਵੀ ਦਿੰਦੇ ਆ, ਪਰ ਪੁਲਿਸ ਬਿਲਕੁਲ ਵੀ ਇਸ ਚੀਜ਼ ਤੇ ਧਿਆਨ ਨਹੀਂ ਦਿੰਦੀ ਹੈਗੀ ਆ। ਇਸ ਕਰਕੇ ਅਸੀਂ ਇਸ ਮਤਲਬ ਕਿ ਬਿਲਕੁਲ ਵੀ ਧਿਆਨ ਨਹੀਂ ਹੈਗਾ ਪੁਲਿਸ ਦਾ। ਮੈਂ ਤੇ ਬਿਲਕੁਲ ਵਿਰੋਧ ਕਰਨਾ ਪੁਲਿਸ ਦਾ ਕਿ ਇਹ ਬਿਲਕੁਲ ਜਮਾਂ ਫੇਲ ਹੈਗੀ ਆ ਸੁਜਾਨਪੁਰ ਦੇ ਵਿੱਚ।
ਨਸ਼ਾ ਮੈਮ ਜਿਹੜੀ ਮੁਹਿੰਮ ਦੇ ਚੱਲੀ ਦੀ ਸਰਕਾਰ ਵੱਲੋਂ ਚਲਾਈ ਗਈ ਆ, ਉਸ ਮੁਹਿੰਮ ਨੂੰ ਚਲੋ ਮੱਦੇਨਜ਼ਰ ਰੱਖ ਕੇ ਇਹ ਤੇ ਵਧੀਆ ਉਪਰਾਲਾ ਸਰਕਾਰ ਦਾ, ਪਰ ਦੇਖਿਆ ਜਾਏ ਕਿ ਜਿਹੜਾ ਗਲੀ ਗਲੀ ਮਤਲਬ ਕਿ ਥਾਂ ਥਾਂ ਤੇ ਜਿਹੜੇ ਮੁੰਡੇ ਇੰਜੈਕਸ਼ਨ ਲਗਾਏ ਗਏ ਆ, ਬੂਸਟੋਗਾਸ਼ ਗੋਲੀ ਦਾ ਯੂਜ਼ ਹੋ ਰਿਹਾ, ਪ੍ਰਸ਼ਾਸਨ ਇਹਦੇ ਵੱਲ ਕਿਉਂ ਨਹੀਂ ਧਿਆਨ ਦੇ ਰਿਹਾ? ਇੱਕ ਮਤਲਬ ਕਿ ਚਲੋ ਮੁਹਿੰਮ ਤੇ ਚੱਲੀ ਦੀ ਆ, ਠੀਕ ਚੱਲੇ ਦੀ ਆ, ਇੱਕ ਬੰਦੇ ਨੂੰ ਦੇਖੋ ਕਿ ਉਹਦੇ ਪੱਲੇ ਕੀ ਆ ਕੀ ਨਹੀਂ। ਜੇ ਬੰਦੇ ਦੇ ਪਰਚਾ ਪਾਤਾ ਹੈ ਕੋਈ, ਨਜਾਇਜ਼ ਪਰਚੇ ਤੁਸੀਂ ਪਾਈ ਜਾ ਰਹੇ ਹੋ ਪਿੱਛੋਂ ਪ੍ਰੈਸ਼ਰ ਤੇ ਮੁਹਿੰਮ ਦੇ ਚੱਕਰ 'ਚ, ਪਰ ਜੇ ਉਹ ਜਾਇਜ਼ ਆ ਉਹਨੂੰ ਤੇ ਸਹੀ ਕਰੋ ਤੁਸੀਂ। ਔਰ ਸਾਡੀ ਪ੍ਰਸ਼ਾਸਨ ਅੱਗੇ ਇਹ ਮੰਗ ਆ ਕਿ ਜਿਹੜੀ ਇਹ ਗੋਲੀਆਂ ਜਿਹੜੀ ਚੱਲਦੀਆਂ ਪਈਆਂ, ਇਹਨੂੰ ਕਦੋਂ ਬੰਦ ਕਰਵਾਉਣਾ? ਮਤਲਬ ਕਿ ਸ਼ਰੇਆਮ ਗੋਲੀਆਂ ਵਿਕਦੀਆਂ ਥਾਂ ਥਾਂ ਤੇ, ਉਹਦੇ ਬਾਅਦ ਪ੍ਰਸ਼ਾਸਨ ਦਾ ਕਿੱਥੇ ਆ ਧਿਆਨ?
ਕੌਣ ਲਿਆਂਦਾ ਹੈ, ਕੌਣ ਵੇਚਦਾ ਹੈ?
ਮੈਡਮ ਦੇਖੋ ਨਾ, ਆਊਟ ਸੈਂਟਰ ਤੋਂ ਜਿਹੜੀ ਗੋਲੀ ਆਂਦੀ ਪਈ ਆ, ਮੈਡੀਕਲ ਸਟੋਰਾਂ ਦੇ ਬਾਹਰ ਉਤੋਂ ਪੱਤੇ ਲੈ ਲੈਂਦੇ ਆ, ਛੱਬੀ ਸਤਾਈ ਰੁਪਏ ਦਾ ਪੱਤਾ ਆ, ਉਹਨੂੰ ਸੈੱਟ ਨਾਲ ਮਿਲਾ ਕੇ ਡੇਢ ਸੌ ਰੁਪਏ ਦਾ ਪੱਤਾ ਵੇਚਦੇ ਆ ਇਹ। ਪਰ ਪ੍ਰਸ਼ਾਸਨ ਨੂੰ ਸੁੱਤੇ ਦਾ ਥੋੜਾ, ਪ੍ਰਸ਼ਾਸਨ ਨੂੰ ਸਭ ਪਤਾ ਕੌਣ ਵੇਚ ਰਿਹਾ ਕੌਣ ਨਹੀਂ ਵੇਚ ਰਿਹਾ। ਮੈਡਮ ਇੱਥੇ ਤੇ ਸਾਡੇ ਸ਼ਾਹਪੁਰੀ ਗੇਟ ਦੇ ਵਿੱਚ ਠੀਕ ਠਾਕ ਇੱਥੇ ਨਸ਼ਾ ਵਿਕਦਾ, ਕਿੱਥੇ ਆ ਪੁਲਿਸ? ਆਪਾਂ ਤੇ ਕਦੀ ਦੇਖੀ ਨਹੀਂ ਪੁਲਿਸ।
ਸੋ ਅਸੀਂ ਦੁਬਾਰਾ ਤੋਂ ਉਹਨਾਂ ਦਾ ਰੁਖ ਕਰਾਂਗੇ। ਤੁਸੀਂ ਪ੍ਰਧਾਨ ਹੋ ਔਰ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਪਹਿਲੇ ਵੀ ਤੁਹਾਨੂੰ ਦੱਸਿਆ ਕਿ ਐਸਪੀ ਸਾਹਿਬ ਦਲਜੀਤ ਸਿੰਘ ਢਿੱਲੋਂ ਜੀ ਨੂੰ ਮੈਂ ਪਹਿਲੇ ਵੀ ਇੱਕ ਐਪਲੀਕੇਸ਼ਨ ਲਿਖੀ ਸੀ, ਜਿਸ ਦੇ ਵਿੱਚ ਸੱਤਰ ਅੱਸੀ ਬੰਦਿਆਂ ਨੇ ਮੈਨੂੰ ਐਪਲੀਕੇਸ਼ਨ ਦਿੱਤੀ ਕਿ ਸ- ਖੱਡ ਮੁਹੱਲੇ ਦੇ ਵਿੱਚ ਬਹੁਤ ਜ਼ਿਆਦਾ ਨਸ਼ਾ ਬਾਰ ਬਹੁਤ ਜ਼ਿਆਦਾ ਨਸ਼ਾ ਚੱਲ ਰਿਹਾ, ਕਿਤੇ ਸ਼ਰੇਆਮ ਵਿਕਣਾ ਸਟਾਰਟ ਹੋ ਗਿਆ ਸੀ, ਲੜਕੀਆਂ ਦਾ ਔਰਤਾਂ ਦਾ ਨਿਕਲਣਾ ਘਰੋਂ ਮੁਸ਼ਕਲ ਹੋ ਗਿਆ ਸੀ। ਤੇ ਮੈਂ ਉਹਨਾਂ ਨੂੰ ਐਪ- ਮਤਲਬ ਕਿ ਜ- ਨਿਵੇਦਨ ਕੀਤਾ ਸੀ ਕਿ ਸਰ ਇਸ ਦੇ ਉੱਤੇ ਗੌਰ ਕੀਤੀ ਜਾਏ, ਪਰ ਉਹਨਾਂ ਵੱਲੋਂ ਦੋ ਮੁਲਾਜ਼ਮ ਆਏ ਸੀ। ਮੈਂ ਉਹਨਾਂ ਨੂੰ ਕਿਹਾ ਕਿ ਸਰ ਤੁਸੀਂ ਜਿਸ ਲਈ ਆਉਂਦੇ ਹੋ ਤੁਸੀਂ ਮੇਰੇ ਨਾਲ ਕੰਟੈਕਟ ਕਰੋ, ਮੈਂ ਤੁਹਾਨੂੰ ਦੱਸਣਾ ਕਿ ਨਸ਼ਾ ਕੌਣ ਕੌਣ ਵੇਚ ਰਿਹਾ ਕੌਣ ਕੌਣ ਨਹੀਂ। ਉਹਨਾਂ ਵੱਲੋਂ ਉਸ ਤੋਂ ਬਾਅਦ ਮੇਰੇ ਮਤਲਬ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਮਤਲਬ ਕਿ ਕੋਈ ਮਤਲਬ ਕਿ ਇਹਦੇ ਸਿਰਫ ਮਤਲਬ ਕਿ ਫਾਰਮੈਲਿਟੀ ਕੀਤੀ ਗਈ। ਪਰ ਮੈਂ ਪ੍ਰਸ਼ਾਸਨ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ ਹਾਂ ਕਿ ਸਰ ਜਿਹੜਾ ਇਹ ਨਸ਼ਾ ਵਿਕ ਰਿਹਾ ਆ, ਕਿ ਇਹ ਮਤਲਬ ਕਿ ਕਿਉਂ ਇਹਨੂੰ ਬੰਦ ਨਹੀਂ ਅਸੀਂ ਕਰ ਪਾ ਰਹੇ? ਕਿ ਕੱਲਾ ਚਿੱਟੇ ਤੇ ਫੋਕਸ ਕਿ ਕਰਨਾ ਜ਼ਰੂਰੀ ਹੈ? ਲੋਕੀ ਚਿੱਟੇ ਨੂੰ ਛੱਡ ਕੇ ਲੋਕੀ ਬੁਸਕੋ ਗਾਸ਼ ਤੇ ਜਿਹੜਾ ਪ੍ਰੈਗਾ ਸਪਾਸਮੋਲ ਇਹਦੇ ਵੱਲ ਧਿਆਨ ਹੋ ਗਿਆ। ਜਵਾਨੀ ਤੇਰੇ ਨਾਲ ਵੀ ਖਤਮ ਹੋ ਗਈ। ਨੌਜਵਾਨ ਪੀੜ੍ਹੀ ਤਕਰੀਬਨ ਸੁਜਾਨਪੁਰ ਦੀ ਅੱਸੀ ਪਰਸੈਂਟ ਲੋਕ ਨਸ਼ਾ ਕਰ ਰਹੇ ਨੇ। ਜਿਸ ਤਰ੍ਹਾਂ ਕਿ ਮਤਲਬ ਕਿ ਦੇਖਿਆ ਜਾਏ ਤਾਂ ਸਟੇਸ਼ਨ ਵਾਲਾ ਮਹੱਲਾ, ਖੱਡ ਮਹੱਲਾ ਔਰ ਚਾਰ ਨੰਬਰ ਦੇ ਉੱਤੇ ਇਹ ਗੋਲੀ ਸ਼ਰੇਆਮ ਮਤਲਬ ਕਿ ਬੀਬੀ ਕੇ ਕਰਦੀ ਆ, ਲੋਕੀ ਫੋਨ ਕਰਦੇ ਆ, ਉੱਥੇ ਹੀ ਆ ਕੇ ਫੜਾ ਜਾਂਦੇ ਆ ਗੋਲੀਆਂ। ਕਿ ਇਹ ਮੇਰੀ ਸੀਐਮਓ ਸਾਹਿਬ, ਸੀਐਮਓ ਪਠਾਨਕੋਟ ਨੂੰ ਅਪੀਲ ਆ ਔਰ ਐਸਪੀ ਸਾਹਿਬ ਨੂੰ ਵੀ ਮੈਂ ਅਪੀਲ ਕਰਦਾ ਕਿ ਸਰ ਇਸ ਦੇ ਉੱਤੇ ਗੌਰ ਕੀਤੀ ਜਾਏ ਕਿ ਕਿਉਂਕਿ ਇਹ ਇਹ ਨਸ਼ਾ ਜਿਹੜਾ ਜਵਾਨੀ ਨੂੰ ਖਤਮ ਕਰ ਰਿਹਾ ਆ, ਇਹ ਜਿਹੜਾ ਨਸ਼ੇ ਦਾ ਕੋਹੜ ਆ, ਇਹ ਅਸੀਂ ਸੁਜਾਨਪੁਰ ਦੇ ਵਿੱਚ ਔਰ ਪੂਰੇ ਪੰਜਾਬ ਦੇ ਵਿੱਚ।
ਅਸੀਂ ਪੁਲਿਸ ਨੂੰ ਜਾ ਕੇ ਕਹੀਏ ਨਾ ਕਿ ਨਸ਼ਾ ਹੋ ਰਿਹਾ, ਤੇ ਪੁਲਿਸ ਵਾਲੇ ਸਾਨੂੰ ਕਹਿੰਦੇ ਕਿ ਤੁਸੀਂ ਸਲਮਾਨ ਖਾਨ ਬਣੇ ਦੇ ਹੋ।
ਤੇ ਇਹ ਕਿਹਦੀ ਵਰਡਿੰਗ ਹੁੰਦੀ ਹੈ?
ਇਹ ਜੀ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਏਐਸਆਈ ਨੇ ਸਾਨੂੰ ਕਿਹਾ ਸੀ, ਕਹਿੰਦਾ ਸੁਜਾਨਪੁਰ ਥਾਣੇ ਤੋਂ, ਤੇ ਤੁਸੀਂ ਸਲਮਾਨ ਖਾਨ ਬਣੇ ਹੋ, ਤੁਹਾਨੂੰ ਕੀ ਲੋੜ ਆ ਨਸ਼ਾ ਰੋਕਣ ਦੀ?
ਸੁਜਾਨਪੁਰ ਥਾਣੇ?
ਤੁਸੀਂ ਠੇਕਾ ਲਿਆ ਸੁਜਾਨਪੁਰ ਦਾ। ਔਰ ਮੈਂ ਪੁਲਿਸ ਪ੍ਰਸ਼ਾਸਨ ਨੂੰ ਕਹਿੰਦਾ ਕਿ ਅਸੀਂ ਠੇਕਾ ਲਿਆ ਆ ਔਰ ਅਸੀਂ ਇਹ ਨਸ਼ਾ ਰੋਕ ਕੇ ਦੱਸਾਂਗੇ। ਜੇ ਤੁਹਾਡੇ ਹੱਥ ਖੜਿਆ ਨਾ, ਅਸੀਂ ਤੇ ਪਿੱਛੇ ਨਹੀਂ ਹਟਣਾ, ਅਸੀਂ ਤੇ ਨਸ਼ਾ ਬੰਦ ਕਰਕੇ ਹੀ ਰਹਿਣਾ। ਜੈ ਸ਼੍ਰੀ ਰਾਮ, ਜੈ ਬਾਲਾ।
ਸੋ ਦੱਸ ਦਈਏ, ਸਾਡੇ ਨਾਲ ਇਹ ਯੂਥ ਜੁੜੀ ਸੀ ਔਰ ਜਿਨ੍ਹਾਂ ਨੇ ਕਈ ਵੱਡੇ ਸਵਾਲ ਖੜੇ ਕੀਤੇ ਨੇ। ਅੱਜ ਜਿੱਥੇ ਇੱਕ ਪਾਸੇ ਸਰਕਾਰਾਂ, ਪੁਲਿਸ ਪ੍ਰਸ਼ਾਸਨ ਦਾਅਵੇ ਕਰ ਰਹੀ ਹੈ ਕਿ ਨਸ਼ੇ ਨੂੰ ਖਤਮ ਕੀਤਾ ਜਾ ਰਿਹਾ, ਨਸ਼ੇ ਵਰਗੀ ਕੋਹੜ ਬਿਮਾਰੀ ਨੂੰ ਜੜ ਤੋਂ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਦੂਜੇ ਪਾਸੇ ਸੁਜਾਨਪੁਰ ਦੇ ਵਿੱਚ ਅਜਿਹਾ ਮਾਮਲਾ ਜਿੱਥੇ ਇੱਥੋਂ ਦੇ ਯੂਥ ਨੇ ਕਈ ਵੱਡੇ ਸਵਾਲ ਖੜੇ ਕੀਤੇ ਨੇ ਔਰ ਇਹਨਾਂ ਨੇ ਕਿਹਾ ਹੈ, ਕਈ ਮਹੱਲਿਆਂ ਦੇ ਨਾਮ ਵੀ ਗਿਣਵਾਏ ਨੇ ਜਿੱਥੇ ਦਿਨ ਰਾਤ ਨਸ਼ਾ ਸਪਲਾਈ ਹੁੰਦਾ ਔਰ ਆ ਨਸ਼ੇ ਜਿਹੜੇ ਉਹ ਕੀਤੇ ਵੀ ਜਾਂਦੇ ਨੇ, ਓਵਰਡੋਜ਼ ਨਾਲ ਕਈ ਮੌਤਾਂ ਵੀ ਹੋ ਚੁੱਕੀਆਂ ਨੇ। ਸੋ ਸਰਕਾਰ ਨੂੰ ਇਹ ਵੱਡਾ ਸਵਾਲ ਹੈ, ਜਿੱਥੇ ਇੱਕ ਪਾਸੇ ਮੁਹਿੰਮ ਚਲਾਈ ਜਾ ਰਹੀ ਹੈ, ਪਠਾਨਕੋਟ ਪੁਲਿਸ ਨੂੰ ਵੱਡਾ ਸਵਾਲ ਹੈ, ਜਿੱਥੇ ਇੱਕ ਪਾਸੇ ਮੁਹਿੰਮ ਚਲਾਈ ਜਾ ਰਹੀ ਹੈ, ਫਿਰ ਕਿਉਂ ਧੜੱਲੇ ਦੇ ਨਾਲ ਨਸ਼ਾ ਵਿਕ ਵੀ ਰਿਹਾ ਹੈ ਔਰ ਨਸ਼ਾ ਕੀਤਾ ਵੀ ਜਾ ਰਿਹਾ? ਆਖਿਰ ਕਿਸ ਦੀ ਮਿਲੀ ਭੁਗਤ ਦੇ ਨਾਲ, ਕਿਸ ਦੀ ਸ਼ਹਿ ਤੇ ਇਹ ਸਭ ਕੀਤਾ ਜਾ ਰਿਹਾ? ਇਹ ਜਨਤਾ ਸਵਾਲ ਪੁੱਛਦੀ ਹੈ।